ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਆਹ ਤੁਹਾਨੂੰ ਆਪਾਂ ਝੋਟੀ ਦਿਖਾਉਂਦੇ ਆ, ਨੀਲੀ ਰਾਵੀ ਚ ਪੈਂਦੀ ਆ, ਅੱਖਾਂ 'ਚ ਵੀ ਜਵਾਬ ਪੂਰਾ। ਬਾਕੀ ਤੁਸੀਂ ਥਣ ਹਵਾਨੇ ਦੀ ਦੇਖ ਲਓ, ਪੂਰੀ ਸਾਫ਼ ਹੈ ਤੇ ਚੰਗੇ ਕੱਦ ਕਾਠ ਦੀ ਹੈਗੀ। ਬਾਕੀ ਆਪਾਂ ਬਾਈ ਹੋਰਾਂ ਤੋਂ ਲੈ ਕੇ ਡਿਟੇਲ ਸਾਰੀ ਤੁਹਾਨੂੰ ਦੱਸਦੇ ਆ। ਨੀਲੀ ਰਾਵੀ ਦੇ ਬੱਚੇ ਲੈਣੇ ਹੋਣ, ਵਧੀਆ ਬੱਚੇ ਦੇਊਗੀ। ਸਾਰੇ ਪ੍ਰੋਪਰ ਮਾਰਕ ਹੈ, ਪੈਰਾਂ ਦਾ ਵੀ ਮਾਰਕਾ ਹੈਗਾ ਗਾ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ। ਮੌੜ ਮੰਡੀ ਤੇ ਪਹੁੰਚੀ ਅੱਜ 20 ਤਰੀਕ ਨੂੰ। ਅੱਖਾਂ 'ਚ ਵੀ ਪੂਰਾ ਜਵਾਬ ਆ। ਮਗਰ ਇਹਦੇ ਕੱਟਾ ਆ ਗਿਆ ਤੇ ਮੱਥੇ 'ਚ ਉਹਦੇ ਬੱਲ ਆ ਗਿਆ। ਤੇ ਬਾਕੀ ਇਹਨਾਂ ਤੋਂ ਬਾਈਆਂ ਤੋਂ ਆਪਾਂ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਮੱਝਾਂ ਜਿਹੜੀਆਂ ਹੈਗੀਆਂ ਹੈਗੀਆਂ। ਵਪਾਰ ਦਾ ਕੰਮ ਆ।
ਹਾਂਜੀ ਸੇਠ ਜੀ, ਮੈਂ
ਬਾਕੀ ਤੁਹਾਨੂੰ ਇੱਕ ਮੱਝ ਹੋਰ ਦੀ ਡਿਟੇਲ ਲੈ ਕੇ ਦੱਸਦੇ ਆ। ਤਾਜੀ ਸੂਈ ਆ ਮੱਝ, ਵੱਡੇ ਕੱਦ ਕਾਠ 'ਚ ਆ ਗਈ। ਇੱਕ ਪਾਸੋਂ ਸਿੰਗ ਦਾ ਜਿਹੜਾ ਪੋਲਰ ਵਾਲਾ ਲਿਖਿਆ ਪਿਆ ਤੇ ਢਾਂਚਾ ਵੱਡਾ ਗਾ, ਪੂਰੇ ਵੱਡੇ ਕੱਦ ਕਾਠ ਦੀ ਆ ਗਈ ਤੇ ਤਾਜੀ ਸੂਈ ਆ। ਬਾਕੀ ਤੁਸੀਂ ਥਣ ਹਵਾਨਾ ਦੇਖ ਲਓ।
ਪੀੜੀ ਬੰਨੀ ਨੂੰ, ਪੀੜੀ ਬੰਨੀ ਮਾਰਦੇ।
ਮਗਰ ਇਹਦੇ ਕੱਟਾ ਆ ਗਿਆ ਜੀ, ਰਾਤ ਦੀ ਇਹ ਸੂਈ ਵੀ ਆ। ਤੇ ਬਾਕੀ ਆਪਾਂ ਤੁਹਾਨੂੰ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ। ਪਿੱਛੇ ਵਾਲਾ ਲੇਵਾ ਇਹਦਾ, ਮੂਹਰੇ ਥੋੜੀ ਧੱਕ ਘੱਟ ਪਾਉਂਦੀ ਆ। ਪੂਰੇ ਵੱਡੇ ਕੱਦ ਦੀ ਆ ਗਈ, ਇੱਕ ਸਿੰਗ ਦਾ ਪੋਪਲਾ ਲਿਖਿਆ ਹੋਇਆ। ਹੁਣ ਆਪਾਂ ਬਾਈ ਤੋਂ ਦੋਨਾਂ ਦੀ ਡਿਟੇਲ ਪੁੱਛਾਂਗੇ, ਇੱਕ ਆਹ ਬਾਈ ਨੀਲੀ ਰਾਵੀ ਤੇ ਇੱਕ ਇਹਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਜਿਹੜੀ ਆਪਣੀ ਆ ਨੀਲੀ ਰਾਵੀ ਆ ਤੇ ਇਹਦੇ ਦੁੱਧ ਦੀ ਡਿਟੇਲ ਕੀ ਹੈ ਜੀ?
14 ਕਿਲੋ ਹੈ ਜੀ ਹੁਣ।
ਇਸ ਟਾਈਮ 14 ਲੀਟਰ ਆ।
ਹਾਂਜੀ।
ਕਿਹ ਕਿੰਨੇ ਵਾਲੀ ਸੂਈ ਆ?
ਹਫਤੇ ਦੀ।
ਇੱਕ ਹਫ਼ਤੇ ਦੀ। ਤੇ ਆਪਣਾ ਇਹਦਾ ਰੇਟ ਜੀ?
ਰੇਟ ਹੈਗਾ 175 ਜੀ।
175। ਮੌਕੇ ਤੇ ਕਿੰਨੇ ਦੀ ਹੋ ਜੂ?
ਮਾਨਤਾਨ ਕਰ ਦਾਂਗੇ ਜੀ, 70 ਦੀ ਦੇ ਦੇਂਗੇ ਜੀ।
70 ਦੀ ਦੇ ਦਾਂਗੇ, ਬਾਕੀ ਮਾਨਤਾਨ ਹੋ ਜੂਗਾ ਮੌਕੇ ਤੇ।
ਦੁੱਧ ਦੇ ਦੂ 16 17 ਕਿਲੋ ਜੀ ਖੁੱਲਾ।
16 17।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ ਇਹ?
ਹਫਤੇ ਦੀ।
ਹਫ਼ਤੇ ਦੀ। 14 ਕਿਲੋ ਹੈਗੇ ਆ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬੋਲੋ ਜੀ।
94649 ਜੀ 20837।
94649 20837।
20837।
ਤੇ ਨਾਮ ਕੀ ਹੈਗਾ ਜੀ ਆਪਣਾ?
ਕਾਲਾ ਜੀ।
ਕਾਲਾ, ਪਿੰਡ?
ਸੰਦੋਹਾ ਜੀ।
ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ ਪੈਂਦਾ।
ਹਾਂਜੀ।
ਤੇ ਜਿਹੜੀ ਆਪਣੇ ਨਾਲ ਇਧਰ ਸੱਜਰ ਸੂਈ ਖੜੀ ਆ?
ਇਹ ਤਾਜੀ ਰਾਤ ਸੂਈ ਹੈ ਜੀ।
ਇਹ ਰਾਤ ਸੂਈ ਆ, ਇੱਕ ਸਿੰਗ ਤੋਂ ਲਿਖਿਆ ਹੋਇਆ ਪੋਲਰ ਆ ਨਾ ਇਹਦੇ।
ਹਾਂਜੀ।
ਤੇ ਇਹਦਾ ਦੁੱਧ ਕਿੰਨਾ ਜੀ?
ਦੁੱਧ ਇਹ ਬੋਲਾ ਹੂੰ ਦੇ ਦੂ ਜੀ 15 ਕਿਲੋ ਜੀ।
15 ਕਿਲੋ ਦੇ ਦੂਗੀ। ਤੇ ਇਹਦਾ ਰੇਟ ਜੀ?
ਰੇਟ ਇਹਦਾ ਇਹ ਡੂਢ ਜੀ।
ਡੂਢ।
ਹਾਂਜੀ।
ਬਾਕੀ ਮੌਕੇ ਤੇ ਜੀ। ਹਾਂਜੀ, ਆ ਹੈਗੀ ਆ ਸੱਜਰ ਸੂਈ ਵੀ ਆ ਤੇ ਡੇਢ ਇਹਦਾ ਰੇਟ ਆ, ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ। ਆ ਝੋਟੀ ਆ ਗਈ ਜੀ, ਤੀਜੀ ਮੱਝ ਬਾਈ ਵਰਗਿਆਂ ਕੋਲੇ ਇਹ ਝੋਟੀ ਹੈਗੀ, ਬਹੁਤ ਸੋਹਣੀ ਆ। ਤੇ ਲੈ ਤੋਰੀ ਬਾਈ ਯਾਰ।
ਸਿੰਗਾਂ ਦੀ ਕੁੰਡੀ ਹੈਗੀ, ਕਾਲਾ ਸ਼ਾਹ ਰੰਗ ਹੈਗਾ ਜੀ। ਕੱਦ ਕਾਠ 'ਚ ਪੂਰੀ ਡਬਲ ਆ ਗਈ ਮੱਝ ਝੋਟੀ ਜੀ, ਤੇ ਥਣ ਹਵਾਨਾ ਬਹੁਤ ਸੋਹਣਾ ਜੀ, ਤੁਸੀਂ ਆਪ ਚੈੱਕ ਕਰ ਲਓ। ਪੂਰੀ ਸਾਫ਼ ਆ ਗਈ ਥਣ ਹਵਾਨੇ ਤੋਂ। ਬਹੁਤ ਤਗੜੀ ਝੋਟੀ ਆ ਇਹ, ਟੌਪ ਹੀ ਮੰਨੋ, ਬਹੁਤ ਸੋਹਣੀ ਲੱਗੀ ਮੈਨੂੰ ਤਾਂ। ਬਾਕੀ ਤੁਸੀਂ ਆਪ ਦੀ ਜਿਹੜੀ ਹੈਗੀ ਆ ਸਮਝ ਨਾਲ ਲੈਣੀ ਹੈ। ਬਾਕੀ ਆਪਾਂ ਇਹਦਾ ਰੇਟ ਬਾਈ ਤੋਂ ਪੁੱਛ ਕੇ ਦੱਸਦੇ ਹਾਂ। ਆਹ ਕੱਟੀ ਆ ਗਈ ਜਿਹਦੇ ਮਗਰ, ਚੌਥਾ ਦਿਨ ਇਹਨੂੰ ਸੂਈ ਨੂੰ ਹੋ ਗਿਆ, ਮਗਰ ਕੱਟੀ ਆ ਗਈ। 180 ਮੁੱਲ ਆ ਜੀ ਇਹਦਾ, ਬਾਕੀ ਮਾਣ ਤਾਨ ਕਰ ਦੇਣਗੇ। ਤੁਹਾਨੂੰ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ। ਤੇ ਝੋਟੀ ਬਹੁਤ ਸੋਹਣੀ ਹੈ ਜੀ।